ਹਾਂਜੀ ਡਿਪਟੀ ਸਾਹਿਬ, ਜਿਹੜਾ ਇੱਕ ਇਹ ਗੋਲੀ ਚੱਲੀ ਹੈ, ਇਹਦੀ ਜਾਣਕਾਰੀ ਦਿਓ, ਕੀ ਨਾਮ ਵਿਅਕਤੀ ਦਾ ਤੇ ਕੀ ਮਾਮਲਾ ਹੁਣ ਤੱਕ ਸਾਰਾ ਸਾਹਮਣੇ ਆਇਆ?
ਇਹ ਕੁਲਦੀਪ ਹੈ ਜੀ, ਝਾਰਖੰਡ ਤੋਂ ਜਿਹੜਾ ਆ ਪ੍ਰਵਾਸੀ ਮਜ਼ਦੂਰ ਜਿਹੜਾ ਆ, ਪਿਛਲੇ ਚੌਦਾਂ ਪੰਦਰਾਂ ਸਾਲਾਂ ਤੋਂ ਜਿਹੜਾ ਆ ਇਹ ਫਗਵਾੜੇ ਦੇ ਸੁਖਚੈਨ ਨਗਰ ਦੇ ਵਿੱਚ ਕਿਰਾਏ 'ਤੇ ਰਹਿ ਰਿਹਾ ਸੀ ਔਰ ਇਹ ਡੀਜੇ ਦਾ ਵੀ ਨਾਲ ਕੰਮ ਕਰਦਾ ਸੀ। ਕੱਲ੍ਹ ਇਹ ਨਾ ਰਾਤ ਜਿਹੜਾ ਆ ਈ ਰਿਕਸ਼ੇ 'ਤੇ ਕਰੀਬ ਦਸ ਪਚਵੰਜਾ ਦੇ ਕਰੀਬ ਜਿਹੜਾ ਆ ਇਹ ਆਪਣੇ ਘਰ ਨੂੰ ਜਾ ਰਿਹਾ ਸੀ ਤੇ ਆ ਇੰਸੀਡੈਂਟ ਵਾਲੀ ਜਗ੍ਹਾ ਦੇ ਉੱਤੇ ਕਿਸੇ ਦੋ ਮੋਟਰਸਾਈਕਲ ਵਾਲੇ ਸਵਾਰਾਂ ਨੇ ਉਹਦੇ ਫਾਇਰ ਕੀਤਾ।
ਮਾੜਾ ਪਿੱਛੇ ਕਰਿਓ।
ਟੈਕਨੀਕਲੀ ਆਪਾਂ ਸਾਰੀ ਐਵੀਡੈਂਸ ਇਕੱਠੀ ਕਰ ਰਹੇ ਹਾਂ। ਫਿਰ ਮੇਰੀ ਸਾਰੀ ਜਿਹੜੀ ਟੀਮ ਆ, ਅਲੱਗ-ਅਲੱਗ ਟੀਮਾਂ ਬਣਾਈਆਂ ਹੋਈਆਂ ਤੇ ਆਪਾਂ ਸਾਰਾ ਇਹ ਜਿਹੜਾ ਟੈਕਨੀਕਲੀ ਤਰੀਕੇ ਨਾਲ ਚੈੱਕ ਕਰਕੇ, ਸੀਸੀਟੀਵੀ ਫੁਟੇਜ ਵਗੈਰਾ ਖੰਗਾਲ ਕੇ ਇਹਨੂੰ ਜਲਦੀ ਟਰੇਸ ਕਰ ਲਾਂਗੇ।
ਡਿਪਟੀ ਸਾਹਿਬ, ਇਹ ਸਾਹਮਣੇ ਆਇਆ ਵੀ ਘਰਦਿਆਂ ਨੂੰ ਦੱਸਿਆ ਕੋਈ ਰੰਜਿਸ਼ ਵਗੈਰਾ ਕਿਸੇ ਨਾਲ ਹੋਵੇ ਕੋਈ?
ਅੱਜ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੇ ਕਰ ਰਹੇ ਹਾਂ ਜੀ। ਪ੍ਰੀਲਿਮਿਨਰੀ ਤੁਹਾਨੂੰ ਜੋ ਵੀ ਸਾਹਮਣੇ ਆ- ਆਏਗਾ, ਉਹ ਟਾਈਮਲੀ ਤੁਹਾਨੂੰ ਦੱਸ ਦਿੱਤਾ ਜਾਵੇਗਾ। ਫਿਲਹਾਲ ਤਾਂ ਅਸੀਂ ਕੋਈ ਟੈਕਨੀਕਲੀ ਦੇਖ ਕੇ ਇਹਨੂੰ ਸਾਰਟ ਆਊਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦੀ ਆਪਾਂ ਇਹਨੂੰ ਹੱਲ ਕਰ ਲਈਏ।
ਸਰ, ਗੋਲੀਆਂ ਕਿੰਨੀਆਂ ਚੱਲੀਆਂ ਇਹ ਕੁਛ?
ਇੱਕ ਸਿੰਗਲ ਗੋਲੀ ਚੱਲੀ ਹੈ ਜੀ। ਤੇ
ਸੀਸੀ ਕੈਮਰੇ 'ਚ ਕੋਈ ਆਂਦਾ ਹੋਵੇ?
ਹਾਂਜੀ, ਉਹ ਦੇਖ ਰਿਹਾ ਜੀ, ਟੈਕਨੀਕਲੀ ਸਾਰਾ ਦੇਖ ਰਿਹਾ ਜੀ। ਉਹ ਜਲਦੀ ਹੀ ਸਾਰਟ ਆਊਟ ਕਰਕੇ, ਮੁਕੱਦਮੇ ਨੂੰ ਸੋਲਵ ਕਰਕੇ ਤੇ ਤੁਹਾਨੂੰ ਜਿਹੜਾ ਨੈਕਸਟ ਜਿਹੜੀ ਪ੍ਰੈਸ ਕਾਨਫਰੰਸ 'ਤੇ ਸਾਰਾ ਦੱਸ ਦੂੰਗਾ।
ਡਿਪਟੀ ਸਾਹਿਬ, ਇੱਕ ਇੱਕ ਗੱਲ ਸਾਹਮਣੇ ਆਈ ਸੀ, ਜਿਹੜੇ ਵਿਅਕਤੀ ਤੇ ਗੋਲੀ ਲੱਗੀ ਆ, ਇਸ ਵਿਅਕਤੀ ਨੇ ਕਹਿੰਦੇ ਕਾਲ ਕੀਤੀ ਆ ਪੁਲਿਸ ਨੂੰ ਤੇ ਆਪਣੇ ਘਰਦਿਆਂ ਨੂੰ। ਇਹ ਕੋਈ ਆਇਆ ਸਾਹਮਣੇ ਦਾ ਮਾਮਲਾ ਵੀ ਪੁਲਿਸ ਨੂੰ ਕਾਲ ਕੀਤੀ ਆ?
ਜੇ ਪੁਲਿਸ ਨੂੰ ਕੋਈ ਨਹੀਂ ਕਾਲ ਕੀਤੀ ਜੀ। ਇਹਨਾਂ ਦੇ ਬਾਅਦ 'ਚ ਜਦੋਂ ਸਾਨੂੰ ਹਸਪੀਟਲ ਵੱਲੋਂ ਇਨਫੋਰਮੇਸ਼ਨ ਆਈ ਆ, then ਮੈਂ ਵੀ ਜਿਹੜਾ ਹਸਪੀਟਲ, ਜਲੰਧਰ ਹਸਪੀਟਲ ਪਹੁੰਚਿਆ ਸੀ। ਉੱਥੇ ਇਹਨਾਂ ਦੀ ਵਾਈਫ ਉਹਦੇ ਡੈਡ ਡੈਥ ਹੋ ਚੁੱਕੀ ਸੀ ਇਹਦੀ। ਇਹਦੀ ਵਾਈਫ ਨਾਲ ਕੀਤਾ ਸੀ। ਐਕਚੁਅਲੀ ਡੇਢ ਘੰਟਾ, ਦੋ ਘੰਟੇ ਇਹ ਸਰਵਾਈਵ ਕੀਤਾ। ਉਸ ਤੋਂ ਬਾਅਦ ਇਹਨੇ ਸਰਵਾਈਵਲ ਦੇ ਦੌਰਾਨ ਵੀ ਕੋਈ ਜਿਹੜਾ ਇੰਸੀਡੈਂਟ ਬਾਰੇ ਕੋਈ ਆਪਣੀ ਪਤਨੀ ਨੂੰ ਜਾਣਕਾਰੀ ਨਹੀਂ ਦਿੱਤੀ। ਮੈਂ ਉਸੇ ਕਰਕੇ ਪਹੁੰਚਿਆ ਸੀ ਕਿ ਕੋਈ ਪ੍ਰੀਲਿਮਿਨਰੀ ਫਸਟ ਕੋਈ ਐਸੀ ਕੋਈ ਸਾਨੂੰ ਮਿਲ ਜਾਏ ਕਿ ਆਪਾਂ ਨੂੰ ਵਧੀਆ ਤਰੀਕੇ ਨਾਲ ਇਹਨੂੰ ਜਲਦੀ ਸੋਲਵ ਕਰ ਸਕੀਏ। ਉਹ ਮਿਲੀ।
ਤੇ ਸਰ, ਕੀ ਕੀ ਕਾਰਵਾਈ ਕੀਤੀ ਜਾ ਰਹੀ ਆ?
ਐਫ I R ਦਰਜ ਕਰ ਦਿੱਤੀ ਹੈ ਜੀ। ਐਫ I R ਦਰਜ ਕਰਕੇ ਬਾਅਦ ਵਿੱਚ ਤੁਹਾਨੂੰ ਦੱਸ ਦਿੱਤਾ ਜੀ, ਸੋਲਵ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜੀ।
ਸਰ, ਕਿੰਨੇ ਕੁ ਵਜੇ ਦੀ ਘਟਨਾ ਹੈਗੀ ਸਰ ਇਹ?
ਤਕਰੀਬਨ।